ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਦੋਸਤੋ, ਅੱਜ ਸਵੇਰੇ ਸਵੇਰੇ ਉੱਠ ਗਏ ਆ ਤੇ ਠੰਡ ਬਹੁਤ ਜ਼ਿਆਦਾ। ਉੱਠ ਤਾਂ ਮੈਂ ਟਾਈਮ ਨਾਲ ਹੀ ਗਿਆ ਸੀ ਉੱਦਾਂ, ਪਰ ਬਾਹਰ ਨਿਕਲਣ ਦੀ ਹਿੰਮਤ ਨਹੀਂ ਪੈ ਰਹੀ ਅਜੇ। ਬਾਹਰ ਠੰਡ ਹੀ ਬਹੁਤ ਆ। 2-3 ਦਿਨ ਹੋ ਗਏ ਆ ਸੂਰਜ ਬਿਲਕੁਲ ਨਹੀਂ ਨਿਕਲਿਆ, ਪੂਰੀ ਕੜਾਕੇ ਦੀ ਠੰਡ ਪੈ ਰਹੀ ਆ। ਤੇ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ ਵਿਆਹ, ਤੇ ਆਜੋ ਖਿੱਚਦੇ ਆ ਤਿਆਰੀ ਵਿਆਹ ਦੀ। ਲੈ ਵੀ ਦੋਸਤੋ, ਬਾਹਰ ਨਿਕਲ ਕੇ ਵੇਖਿਆ ਮੌਸਮ ਬੜਾ ਖਤਰਨਾਕ ਹੋਇਆ ਪਿਆ ਤੇ ਠੰਡ ਬਹੁਤ ਆ। ਮੈਂ ਭਰਾਵਾ ਫੇਰ ਅੰਦਰ ਆ ਵੜਿਆ। ਜਾਣਾ ਤਾਂ ਵਿਆਹ ਹੀ ਆ, ਪਰ ਨਹਾਉਣਾ ਨਹਾਉਣਾ ਨਹੀਂਗਾ ਅੱਜ। ਅੱਜ ਪਹਿਲਾ ਹੀ ਵਿਆਹ ਹੋਊਗਾ ਜੇ ਆਪਾਂ ਮੂੰਹ ਧੋ ਕੇ ਚਲ ਗਏ। ਕੋਈ ਨਹੀਂ, ਸ਼ੇਰਾਂ ਦੇ ਮੂੰਹ ਧੋਤੇ ਹੀ ਹੁੰਦੇ ਆ। ਇਹ ਮੌਸਮ ਵੱਲ ਦੇਖ ਕੇ ਦੇਖੋ ਉਸੇ ਵੇਲੇ ਮੂਡ ਬਣ ਗਿਆ ਵੀ ਯਾਰ ਨਹਾਉਣਾ ਨਹੀਂ, ਮੂੰਹ ਹੀ ਧੋਨੇ ਆ। ਤੇ ਮੈਂ ਇੱਕਦਮ ਦਿਮਾਗ 'ਚ ਆਇਆ ਵੀ ਧੰਨ ਆ ਭਰਾਵਾ ਉਹ ਲੋਕ ਜਿਹੜੇ ਕੈਨੇਡਾ 'ਚ ਰਹਿੰਦੇ ਆ, ਅਮਰੀਕਾ 'ਚ ਰਹਿੰਦੇ, ਜਿੱਥੇ ਮਾਈਨਸ 'ਚ ਟੈਂਪਰੇਚਰ ਚੱਲਦਾ। ਸਾਡੇ ਵਰਗਿਆਂ ਦਾ ਇੱਥੇ ਹੋਵੇ ਤਾਂ ਇੱਥੇ 2-2 ਮਹੀਨੇ ਨਹਾਈਏ ਹੀ ਨਾ।
ਵੀ ਵਿਚਾਰੇ 4 ਵਜੇ ਉੱਠ ਕੇ ਡਿਊਟੀਆਂ ਤੇ ਤੁਰ ਪੈਂਦੇ।
ਜੀ ਬੱਚੇ ਹੋ ਗਏ ਨੇ ਤਿਆਰ, ਹੋ ਗਏ ਆ ਜੀ ਤਿਆਰ ਹੁਣ ਘਰ ਦੇ ਵੀ। ਵਿਆਹ ਖਾ ਕੇ ਹੁਣ ਬੱਚਿਆਂ ਵੱਲੋਂ ਖਾਣਾ ਪਹੁੰਚਾਇਆ ਜਾ ਰਿਹਾ ਜੀ। ਦੇਖੋ ਬੱਚਿਆਂ ਦਾ ਖਾਣਾ ਪਹੁੰਚਾਉਣ ਦਾ ਇਹੀ ਤਰੀਕਾ, ਖਾਂਦੇ ਸਾਰੇ ਦੌੜ ਭੱਜ ਲਓ ਤੇ ਨਾਲ ਹੀ ਸਾਰਾ ਕੁਝ ਭੱਜ ਜਾਂਦਾ ਆ। ਵਿਆਹ ਤੇ ਜਨਤਾ ਬਹੁਤ ਸੀਗੀ, ਜਨਤਾ ਜ਼ਿਆਦਾ ਹੋਣ ਕਰਕੇ ਦਾ ਸਾਰਾ ਜਿਹੜਾ ਪਾਰਕ ਵਾ ਇਹ ਵੀ ਦੇਖੋ ਗੱਡੀਆਂ ਦੇ ਨਾਲ ਹੀ ਭਰਿਆ ਪਿਆ। ਮੈਂ ਸੋਚਿਆ ਚਲੋ ਆਪਾਂ ਵੀ ਹੁਣ ਸੈਰ ਕਰਕੇ ਖਾਧਾ ਪੀਤਾ ਪਚਾ ਲਈਏ,
बात तो सही है।
ਕਿਉਂਕਿ ਦੁਬਾਰਾ ਫਿਰ ਤਿਆਰੀ ਕਰਨੀ ਆ ਹੁਣ ਜਾਗੋ ਦੀ। ਤੇ ਥੋੜ੍ਹੀ ਜਿਹੀ ਸੈਰ ਕੀਤੀ ਜਾਵੇ ਫੇਰ ਹੀ ਖਾਧਾ ਪੀਤਾ ਪਚਣਾ ਆ। ਚੱਲੇ ਆ ਦੋਸਤ ਦੇ ਨਾਲ ਗੇੜੀ ਲਾਉਣ ਤੇ ਆਪਾਂ ਜਾ ਰਹੇ ਆ ਕਿ ਗੱਡੀ ਪਸੰਦ ਕਰਨ। ਗੱਡੀ ਆਪਾਂ ਲੈ ਲਈ ਆ, ਚੈੱਕ ਕਰੋ। ਨਹੀਂ ਉੱਥੇ ਰਹਿਣ ਦਿਓ, ਰਹਿਣ ਦਿਓ ਪਾਰਕ। ਲਓ ਜੀ ਗੱਡੀ ਲੈ ਲਈ ਆ ਤੇ ਚਲਾ ਕੇ ਹੁਣ ਆਪਾਂ ਆ ਰਹੇ ਆ ਘਰ ਨੂੰ, ਕਿਉਂਕਿ ਭਾਜੀ ਹੁਣਾਂ ਨੂੰ ਅਜੇ ਗੱਡੀ ਆਉਂਦੀ ਨਹੀਂ, ਹਜੇ ਗੱਡੀ ਸਿੱਖਣਗੇ, ਇਸੇ ਕਰਕੇ ਪੁਰਾਣੀ ਭਾਜੀ ਹੁਣਾਂ ਨੇ ਲਈ ਆ ਵੀ ਪਹਿਲਾਂ ਥੋੜ੍ਹਾ ਜਿਹਾ ਹੱਥ ਖੋਲ੍ਹ ਲਈਏ, ਜਦੋਂ ਆ ਜਾਏਗੀ ਫੇਰ ਨਵੀਂ ਲਵਾਂਗੇ। ਹੁਣ ਗੱਡੀ ਬਹੁਤ ਵਧੀਆ ਲੈ ਲਈ ਆ ਭਾਜੀ ਹੁਣਾਂ ਨੇ, i10 ਗੱਡੀ ਆ, ਕੰਡੀਸ਼ਨ ਵੀ ਬਹੁਤ ਸੋਹਣੀ ਆ। ਤੇ ਗੱਡੀ ਲੈ ਕੇ ਹੁਣ ਭਾਜੀ ਹੁਣੀ ਸਿੱਖਣਗੇ ਪਹਿਲਾਂ ਗੱਡੀ ਤੇ ਫਿਰ ਚਲਾਉਣਗੇ ਗੱਡੀ। ਅਜੇ ਲੈ ਜਾ ਕੇ ਅੱਜ ਘਰ ਜਾ ਕੇ ਹੁਣ ਛੱਡ ਕੇ ਵੀ ਮੈਨੂੰ ਹੀ ਆਉਣੀ ਪੈਣੀ ਹੈ, ਕਿਉਂਕਿ ਭਾਜੀ ਹੁਣਾਂ ਨੂੰ ਆਉਂਦੀ ਨਹੀਂ। ਤੇ ਚਲੋ ਸੁੱਖ ਹੰਢਾਣੀਆਂ ਹੋਣ ਗੱਡੀਆਂ। ਭਾਜੀ ਹੁਣੀ ਮਗਰ ਐਕਟਿਵਾ ਤੇ ਆ। ਤੇ ਚਲੋ ਪਹਿਲਾਂ ਆਪਾਂ ਪਵਾਉਂਦੇ ਹਾਂ ਹੁਣ ਤੇਲ ਤੇ ਛੱਡ ਕੇ ਆਉਂਦੇ ਆ ਭਾਜੀ ਹੁਣਾਂ ਦੇ ਘਰ ਗੱਡੀ।
ਦੋਸਤੋ, ਠੰਡ ਨੂੰ ਦੇਖ ਕੇ ਸਰਕਾਰ ਨੇ ਛੁੱਟੀਆਂ ਤਾਂ ਵਧਾ ਦਿੱਤੀਆਂ, ਪਰ ਬੱਚਿਆਂ ਦਾ ਠੰਡ ਨਾਲ ਕੋਈ ਲੈਣ ਦੇਣ ਨਹੀਂ। ਆਓ ਤੁਹਾਨੂੰ ਦਿਖਾਉਂਦੇ ਆ ਬੱਚਿਆਂ ਦੀ ਮਸਤੀ ਤੇ ਕਿੱਦਾਂ ਠੰਡ ਦੇ ਵਿੱਚ ਇੰਜੋਏ ਕਰ ਰਹੇ ਆ ਬੱਚੇ।
ਫੌਜੀ ਸਾਹਿਬ, ਆ ਜਾਓ। ਬੱਲੇ ਓ ਤੇਰੇ, ਬੱਲੇ ਓ ਤੇਰੇ, ਵੇਖੋ ਕੰਮ, ਵੇਖੋ ਕੰਮ। ਹਾਂ, ਇਹ ਫੜਨੇ ਸੌਖੇ ਨਹੀਂ, ਉੱਡਣੇ ਸੱਪ ਸੇ ਦਾ ਲੱਕ। ਟੀਮਾਂ। ਆਹ ਵੇਖੋ ਯਾਰ ਮੁੰਡਾ, ਆਹ ਵੇਖੋ ਮੁੰਡਾ, ਓਏ ਬਾਜ, ਇਹ ਬਾਜ ਓਏ, ਇਹ ਓਏ ਓਏ, ਹਾਏ ਓ ਮੇਰੇ ਰੱਬਾ। ਗੋਪੀ, ਇਹ ਤੇ ਉਹ ਗੱਲ ਹੋ ਗਈ ਊ, ਰੱਬ ਨੇ ਦਿੱਤੀਆਂ ਗਾਜਰਾਂ, ਵਿੱਚੇ ਰੰਬਾ ਰੱਖ।
ਹਾਏ ਓ ਮੇਰੇ ਰੱਬਾ।
ਲਓ ਜੀ, ਫਿਲਮੀ ਸਟੰਟ।
ਅੰਕਲ ਜੀ, ਪਿੱਛੇ ਜਾ।
ਫਿਲਮੀ ਸਟੰਟ। ਤੇਰੀ BMW ਕਿੱਥੇ ਆ?
एक एक रुपया जमा करके मैंने 1500 में इसे खरीदा है।
ਆਹ ਆ ਤੇਰੀ BMW?
ਹਾਂਜੀ।
ਅੱਛਾ, ਕਿੱਕ ਮਾਰ ਕੇ ਦਿਖਾ ਫਿਰ। ਚਲਾ।
ਕਰ ਦੋ, ਸਟਾਰਟ ਕਰ ਦੋ। ਏਦਾਂ ਕਰ ਦੋ।
ਕਰ ਦੇ ਫਿਰ ਡਰਨ ਡਰਨ।
ਬਰੂਮ ਬਰੂਮ। ਕਾਕੂ, ਕਰੋ ਬਰੂਮ ਬਰੂਮ।
ਆ ਗਈ।
और क्या फटे हुए कपड़े पहनकर आते हो? और ये टोपी क्यों पहन रखी है? किसी को पता न चले दिमाग में क्या चल रहा है।
ਆਪਣੇ ਆਪ ਤੋਂ, ਆਪਣੇ ਆਪ ਤੋਂ।
ਆਪੇ ਪ੍ਰੈਕਟਿਸ ਕੀਤੀ ਆ?
ਹਾਂਜੀ।
ਲਓ, BMW ਆ ਗਈ ਆ। ਸਰਦਾਰ ਸਿੰਘ ਦੀ BMW ਵੀ ਆ ਗਈ ਆ।
ਬੋਲੋ ਸਰਦਾਰ ਜੀ। ਆ ਗਈ।
ਹੈਲੋ। ਹਾਂਜੀ, ਕਿੰਨੇ ਦੀ ਆਈ ਹੈ ਤੁਹਾਡੀ BMW?
10 lakh ਦੀ।
10 ਲੱਖ ਦੀ ਆਈ ਆ? ਠੀਕ ਆ ਯਾਰ, ਬੜੀ ਮਹਿੰਗੀ ਲਈ ਆ ਤੂੰ ਤਾਂ ਫਿਰ BMW ਆ ਨਾ, ਤਾਂ ਹੀ ਏਡੀ ਮਹਿੰਗੀ ਆ। ਹਾਂ ਜੀ, ਮੰਮੀ ਨੇ ਬਣਾਈ ਐ ਇਹ ਕਲਾਕੰਦ, ਘਰੇ ਬਣਾਈ ਆ। ਵਾਹ, ਕਿਆ ਬਾਤਾਂ, ਬਹੁਤ ਟੇਸਟੀ ਆ। ਇਹ ਖੋਇਆ ਕਿੱਦਾਂ ਬਣਾਇਆ ਫਿਰ? ਦੁੱਧ ਆ?
ਉੱਪਰ ਕੱਦੂਕਸ ਨਹੀਂ ਕੀਤੀ ਤੇ ਉਦਾਂ ਹੀ ਫਿਰ ਮੈਂ ਐਂ ਕਰਕੇ ਤੇ ਪਾ ਦਿੱਤੀ, ਥੋੜੇ ਜਿਹੇ ਦਾਣੇ ਮੋਟੇ ਬਣੇ ਆ।
ਟੇਸਟੀ ਬਣੀ ਆ, ਬਹੁਤ ਵਧੀਆ। ਦੋਧੀ ਦੇ ਦੁੱਧ ਦਾ ਖੋਇਆ ਕਿੱਦਾਂ ਬਣ ਗਿਆ?
ਹੈਂ?
ਦੋਧੀ ਦੇ ਦੁੱਧ ਦਾ ਖੋਇਆ ਕਿੱਦਾਂ ਬਣ ਗਿਆ?
ਨਹੀਂ ਨਹੀਂ, ਸੰਘਣਾ ਵਾ ਦੁੱਧ।
ਦੋਧੀਆਂ ਦੇ ਦੁੱਧ ਤਾਂ ਏਦਾਂ ਹੀ ਹੁੰਦੇ ਆ।
ਝਟ ਪਟ ਹੀ ਬਣ ਗਏ। ਦੁੱਧ ਸੋਹਣਾ ਹੁੰਦਾ।
ਵਧੀਆ। ਹਲਵਾਈ ਵਾਲਾ ਖੋਇਆ ਬਣਿਆ ਬਈ।
ਸਾਨੂੰ ਨਹੀਂ ਪਤਾ ਵੀ ਸੁੱਕਾ ਦੁੱਧ ਪਾਉਂਦਾ ਕਿ ਗਰੀਹ ਦਾ ਦੁੱਧ ਸੰਘਣਾ ਹੁੰਦਾ ਵਾ।
ਵਾਹ।
ਡਟੇ ਪਏ ਆ ਸਾਰੇ।
ਸਾਡੀ ਨੇੜੇ ਹੋ ਕੇ ਮਾਲਕ ਨੇ ਸੁਣ ਲਈ ਤੇ ਭੁੰਜੇ ਲੱਗਦੇ ਨਾ ਪੈਰ ਨੀ। ਆ ਚਿਰਾਂ ਬਾਅਦ ਜੱਟ ਖੁਸ਼ ਹੋਇਆ ਤੇ ਅੱਜ ਠੇਕਿਆਂ ਦੀ ਖੈਰ ਨੀ। ਮੰਗ ਲੈ ਨੀ ਮੂੰਹੋਂ ਆਪੇ ਕੀ ਮੰਗਣਾ, ਮੰਗ ਲੈ ਨੀ ਮੂੰਹੋਂ ਆਪੇ ਕੀ ਮੰਗਣਾ, ਜੋ ਤੂੰ ਕਹੇਗੀ ਪਕਾ ਦਿਆਂਗੇ ਬੋਲ ਜੱਟੀਏ। ਕਾਦੀ 4:45 ਮਿੱਤਰਾਂ ਨੂੰ ਹਾਂ ਕਰ ਗਈ ਉਹ 5 ਵਜੇ ਨੂੰ ਪੀ ਕੇ ਪੌਣਾ ਢੋਲ ਜੱਟੀਏ। 4:45 ਮਿੱਤਰਾਂ ਨੂੰ ਹਾਂ ਕਰ ਗਈ ਉਹ 5 ਵਜੇ ਨੂੰ ਪੀ ਕੇ ਪੌਣਾ ਢੋਲ ਜੱਟੀਏ। ਕਾਦੀ 4:45 ਮਿੱਤਰਾਂ ਨੂੰ ਹਾਂ ਕਰ ਗਈ ਉਹ 5 ਵਜੇ ਨੂੰ ਪੀ ਕੇ ਪੌਣਾ ਢੋਲ ਜੱਟੀਏ।
ਕਮੈਂਟ ਕਰਕੇ ਦੱਸਿਓ ਦੋਸਤੋ ਕਿ ਅੱਜ ਦਾ ਵਲੌਗ ਤੁਹਾਨੂੰ ਕਿਦਾਂ ਦਾ ਲੱਗਾ, ਤੇ ਹੋਰ ਵਧੀਆ ਵਧੀਆ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਯਾਰਾਂ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। Thanks for watching, bye.